ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਤਪਾ ਪੈਂਦੀ ਹੈ, ਭਦੌੜ ਦੇ ਬਿਲਕੁਲ ਨੇੜ ਦਾ ਇਹ ਪਿੰਡ ਹੈ। ਤੇ ਭਦੌੜ ਤੋਂ ਜੋ ਛੰਨੇ ਗੁਲਾਬ ਸਿੰਘ ਵਾਲੇ ਪਿੰਡ ਨੂੰ ਆਪਾਂ ਲੰਘਦੇ ਆ ਤਾਂ ਮਸਾਂ 3 ਕਿਲੋਮੀਟਰ ਰਸਤੇ ਦੇ ਵਿੱਚ ਇੱਕ ਘਰ ਆਉਂਦਾ, ਜਿੱਥੇ ਬਾਈ ਜੀ ਹੋਰਾਂ ਦਾ ਫਾਰਮ ਵੀ ਹੈ ਤੇ ਨਾਲ ਵਿਕਰੀ ਵਾਲੀਆਂ ਗਾਵਾਂ ਵੀ ਇੱਥੇ ਆਉਂਦੀਆਂ ਰਹਿੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਦੋ ਹੀਫਰ ਇਸ ਸਾਈਡ ਤੇ ਤੁਸੀਂ ਸਾਹਮਣੇ ਖੜੀਆਂ ਦੇਖ ਰਹੇ ਹੋ, ਉਰਲੇ ਪਾਸੇ ਤੋਂ ਲੈ ਕੇ ਇਹਦੇ ਨਾਲ ਦੀ ਵੱਛੀ, ਇਹ ਇੱਕ ਇਹ ਗਾਂ, ਇੱਕ ਵੈੜ ਜਿਹੜੀ ਗੱਭਣ ਹੈ। ਇੱਕ ਗਾਂ ਦਿਖਾਊਂਗਾ ਬੜੇ ਚੰਗੇ ਦੁੱਧ ਦੇ ਰਿਕਾਰਡ ਵਾਲੀ, ਬਾਈ ਜੀ ਹੋਰੀ ਦੱਸਦੇ ਆ, ਬਾਕੀ ਥਣ ਹਵਾਨਾ ਗਵਾਹੀ ਭਰੂਗਾ ਚੰਗੇ ਪਸ਼ੂ ਦੀ। ਇਹਦੇ ਨਾਲ ਇੱਕ ਵੈੜ ਬਹੁਤ ਸੋਹਣੀ ਤਿਆਰ ਹੁੰਦੀ ਆਉਂਦੀ ਹੈ। ਇੱਕ ਗਾਂ ਦਿਖਾ ਦੇਣੀ ਹੈ ਦੋਸਤੋ, ਇਹ ਹਜੇ ਹੁਣ ਹੀ ਉਤਰੀ ਹੈ ਗੱਡੀ ਤੋਂ, ਪਰ ਚੰਗੇ ਦੁੱਧ ਵਾਲੀ, ਤੇ ਮੈਨੂੰ ਜੋ ਪਤਾ ਲੱਗਾ ਤੇ ਇਹਦੇ ਨਾਲ ਵੱਛੀ ਵੀ ਇੱਕ ਚੰਗੇ ਸੀਮਨ ਦੀ ਹੈ। ਸੋ ਆਪਾਂ ਇਹ ਲਾਸਟ ਉੱਤੇ ਤੁਹਾਨੂੰ ਦਿਖਾ ਦਿਆਂਗੇ। ਆਪਾਂ ਸ਼ੁਰੂਆਤ ਕਰਦੇ ਹਾਂ ਇਸ ਵੈੜ ਤੋਂ। ਸੋ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਕੋਈ ਵੀ ਖਰੀਦਣਾ ਤੁਹਾਡੀ ਇੱਛਾ, ਆਪਦੀ ਮਰਜ਼ੀ ਨਾਲ ਤੁਸੀਂ ਖਰੀਦਦੇ ਹੋ, ਤਸੱਲੀ ਕਰਨ ਦਾ ਹੱਕ ਹੁੰਦਾ ਤੇ ਉਹਦੇ ਲਈ ਜ਼ਰੂਰ ਪਹੁੰਚ ਜਾਇਆ ਕਰੋ। ਆਓ ਇਸੇ ਤੋਂ ਸ਼ੁਰੂਆਤ ਕਰੀਏ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਗੁਰਪ੍ਰੀਤ, ਅੱਜ ਆਪਾਂ ਨਗ ਦਿਖਾਉਣੇ ਆ ਟੋਟਲ 6।
ਹਾਂਜੀ ਬਾਈ।
ਪਹਿਲੇ ਨੰਬਰ ਤੇ ਇਹ ਗਾਂ ਦਿਖਾਵਾਂਗੇ, ਕਿੰਨਵਾਂ ਸੂਆ ਸੂੰਦੀ?
ਇਹ ਵੀਰੇ ਪਹਿਲਾ ਸੂਆ, ਯਾਨੀ ਕਿ ਰਵਾਂਡਾ ਦੀ ਆਪ ਆ।
ਠੀਕ ਹੈ।
40 1 16 ਤੋਂ ਇਹ ਗੱਭਣ ਵੀਰੇ।
ਕਿੰਨਾ ਟਾਈਮ ਲਊ?
ਇਹਦੇ ਹਲੇ ਵੀਰੇ ਦਿਨਾਂ ਦੇ ਹਿਸਾਬ ਨਾਲ ਤਾਂ 10 ਦਿਨ ਪਏ ਆ, ਕੋਈ ਉੱਪਰ ਨੀਚੇ ਇੱਕ ਦੋ ਦਿਨ ਹੋ ਜਾਂਦੇ ਆ ਕਈ ਵਾਰ।
ਠੀਕ ਹੈ। ਰੇਟ ਕੀ ਰਹੂਗਾ?
ਰੇਟ ਵੀਰੇ ਬਸ ਉਹੀ ਵੀਰ ਫੋਨ ਲਾਇਓ, ਜਿੰਨੇ ਪੈਸਿਆਂ ਦਾ ਮਨ ਵੀ 2-4 ਹਜ਼ਾਰ ਦਾ ਮਾਨ ਕਰੂੰਗਾ, ਐ ਨਹੀਂ ਵੀ ਕੋਈ ਮੈਨੂੰ 10 ਜਾਂ 20 ਹਜ਼ਾਰ ਘਟਾ ਲੂਗਾ।
ਠੀਕ ਹੈ।
ਆਪਾਂ ਉਹ ਕੰਮ ਨਹੀਂ ਕਰਨਾ ਹੁੰਦਾ।
ਸਹੀ ਹੈ।
ਤੇ ਬਸ 1,75,000 ਦੀ ਗਾਂ ਦੇਣੀ ਹੈ।
ਠੀਕ ਹੈ, ਤੋਰ ਦੇ ਵੀਰੇ ਨੂੰ।
ਤੋਰ ਦੇ ਪੁੱਤ।
ਦੋਸਤੋ, ਪਹਿਲਾ ਸੂਆ, ਚੰਗੀ ਨਰੋਈ ਵੈੜ, ਕੱਦ ਚੰਗਾ, ਵੇਲ ਚੰਗੀ ਹੈ।
ਐਂ ਤਾਂ ਜੇ ਮੁੱਲ 2.5 ਲੱਖ ਕਰ ਲਈਏ ਤਾਂ ਵੀ ਥੋੜਾ ਹੈਗਾ, ਤੇ ਉਹ ਨਹੀਂ, ਬਸ 1.75 ਲੈਣ ਦੇਣੀ।
ਠੀਕ ਹੈ। ਸੋ 1.75 ਦੀ ਬਾਈ ਕਹਿੰਦਾ ਦੇਣੀ ਹੈ, ਕੋਈ 2-4 ਹਜ਼ਾਰ ਮਤਲਬ ਇਹ ਆ ਵੀ ਮੰਨ ਲਓ ਕਿਰਾਇਆ ਤੁਹਾਨੂੰ ਕੁਛ ਛੋਟ ਹੋ ਜੂਗੀ, ਉਹਦੇ ਲਈ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਓ। ਹਵਾਨਾ ਚੰਗਾ ਬਣਾਊਗੀ, ਉੱਤੋਂ ਚੌੜਾ ਹਵਾਨਾ ਹੈ, ਖੁੱਚਾਂ ਤੋਂ ਉੱਤੇ ਹੈ, ਭਲੂਣ ਥੋੜੀ ਥੋੜੀ ਪਾਉਣੀ ਸ਼ੁਰੂ ਕਰਤੀ ਹੈ, ਸਮੀ ਫੁੱਲ ਹੈ। ਵਜਨ ਜੇ ਆਪਾਂ ਕਰੀਏ ਗੱਲ ਬਾਡੀ weight ਦੀ ਤਾਂ ਪੂਰਾ ਫੁੱਲ ਦਿਸਦਾ ਹੈ। ਲਿਆ ਵੀਰੇ ਵਾਪਸ। ਸੋ ਇਹ ਪਹਿਲੇ ਨੰਬਰ ਤੇ, ਪਹਿਲਾ ਨੰਬਰ ਇਸ ਕਰਕੇ ਇਹਦਾ ਬਣਾ ਲਿਆ ਦੋਸਤੋ ਕਿਉਂਕਿ ਇਹ ਨਵਾਈਆਂ ਸੀਗੀਆਂ ਵੀਡੀਓ ਵਾਸਤੇ। ਜਿਹੜੀ ਗਾਂ ਹੁਣੇ ਉਤਰੀ ਹੈ ਉਹ ਬਾਅਦ ਚ ਦਿਖਾ ਦਿਆਂਗੇ ਕਿਉਂਕਿ ਹਜੇ ਉਹ ਤਾਰੀ ਹੈ ਹੋਣੀ। ਸੋ 1,75,000 ਦੇ ਭਾਅ ਦੇ ਹਿਸਾਬ ਤੇ ਜਿਹਨੂੰ ਪੁੱਗਦੀ ਹੈ ਗਾਂ, ਜੱਚਦੀ ਹੈ, ਤਾਂ ਉਹ ਵੀਰ ਕੰਟੈਕਟ ਬਾਈ ਨਾਲ ਬਣਾ ਸਕਦਾ। ਇਸ ਤੋਂ ਅੱਗੇ ਦੋਸਤੋ ਇਸ ਗਾਂ ਦੀ ਗੱਲ ਕਰਾਂਗੇ। ਗੁਰਪ੍ਰੀਤ ਬਾਈ, ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਵੀਰੇ ਮਾਲਕਾਂ ਦਾ ਦੇਖ ਆਪਾਂ ਨੂੰ ਦੂਜਾ ਕਿਹਾ, ਪਰ ਆਪਾਂ ਤੀਜਾ ਕਹਿ ਕੇ ਦੇਣੀ ਆ।
ਠੀਕ ਹੈ।
ਉਹਨਾਂ ਦੇ ਦੱਸਣ ਮੁਤਾਬਕ ਇਹ 60 ਕਿਲੋ ਦੁੱਧ ਦਿੱਤਾ ਵਾ, ਤੇ ਆਪਾਂ ਇਹ ਮੰਨਿਆ ਵੀ ਜਿਹੜਾ ਵੀਰ ਭਾਈ ਲਊਗਾ ਵੀ 45 ਕਿਲੋ ਦੁੱਧ ਮੰਨ ਕੇ ਲੈ ਲਿਓ।
ਠੀਕ ਹੈ।
ਤੇ 40 1 16 ਦੀ ਆਪ ਆ, ਸਨੋਮੈਨ ਦਾ ਇਹਦੇ ਲੱਗਿਆ ਵਾ ਟੀਕਾ।
ਰੇਟ ਕੀ ਰਹੂਗਾ?
ਰੇਟ ਇਹਦਾ 2,20,000 ਰੁਪਿਆ ਲੈਣ ਦੇਣ ਵਾਲਾ ਵੀਰੇ।
ਟਾਈਮ ਕਿੰਨਾ ਲੈ ਜੂਗੀ ਹਜੇ?
ਟਾਈਮ ਵੀਰੇ ਬਸ ਹੈ ਤਾਂ ਤਿਆਰੀਆਂ 'ਚ ਹੀ ਆ, ਕੋਈ ਇੱਕ ਦੋ ਦਿਨ ਲੈ ਜੇ ਤਾਂ ਲੈ ਜੇ, ਤੇ ਨਹੀਂ ਸੂ ਵੀ ਸਕਦੀ ਆ ਇੱਕ
ਠੀਕ ਹੈ, ਤੋਰੀ ਬਈ। ਸੋ ਦੋਸਤੋ, ਸੂਆ ਤੀਜਾ, ਦੁੱਧ ਬਾਈ ਕਹਿੰਦਾ ਵੀ ਮਾਲਕਾਂ ਦੇ ਦੱਸਣ ਮੁਤਾਬਕ ਪਿਛਲੇ ਸੂਏ ਦਾ 60 ਕਿਲੋ ਰਿਹਾ। ਤੋਰ ਦੇ ਬਾਈ, ਪਰ 45 ਕਿਲੋ ਬਾਈ ਕਹਿੰਦਾ ਵੀ ਮੰਨ ਕੇ ਖਰੀਦਿਓ।
ਐਨ ਸਰ।
ਇਹ ਇਸ ਕਰਕੇ ਆ ਵੀ ਲਾਂਭਾ ਨਾ ਕੋਈ ਭਰਾ ਕੱਲ ਨੂੰ ਦੇਵੇ, ਕਿਉਂਕਿ ਸੰਭਾਲ ਦਾ ਮੁੱਲ ਹੁੰਦਾ। ਹਵਾਨਾ ਕਾਫੀ ਵੱਡਾ ਸਾਈਜ਼ ਇਹਦਾ ਦਿਸਦਾ, ਭਲੂਣ ਹਵਾਨੇ ਦੇ ਉੱਤੇ ਹੈਗੀ ਹੈ। ਜਿੰਨਾ ਕੁ ਥੱਲਿਓਂ ਚੌੜਾਈ ਚ ਉਨਾ ਮੁੱਢ ਦੇ ਵਿੱਚੋਂ ਵੀ ਚੌੜਾ ਹਵਾਨਾ ਹੈ। ਸੋ ਉਹ ਤੁਸੀਂ ਇਹਦਾ ਵੀਡੀਓ 'ਚ ਤੁਰਦੀ ਤੋਂ ਦੇਖ ਹੀ ਸਕਦੇ ਹੋ। ਵੱਡੇ ਢਾਂਚੇ ਦੀ ਗਾਂ ਹੈ, ਉੱਤੋਂ ਸਟਰਕਚਰ ਸੋਹਣਾ। 2,20,000 ਇਹਦਾ ਰੇਟ ਬਾਈ ਨੇ ਰੱਖਿਆ। ਮੌਕੇ ਤੇ ਗੁੰਜਾਇਸ਼ ਨਿਕਲ ਆਉਂਦੀ ਹੁੰਦੀ ਥੋੜੀ ਬਹੁਤ, ਉਹਦੇ ਲਈ ਤੁਹਾਨੂੰ ਇੱਥੇ ਜ਼ਰੂਰ ਪਹੁੰਚਣਾ ਪਊਗਾ। ਅੱਗੋਂ ਫੇਰ ਘੁਮਾ ਲਈ ਬਈ। ਸੋ ਇੱਕ ਗੇੜਾ ਹੋਰ ਦੋਸਤੋ ਇਹਦਾ ਲਾਉਣੇ ਆਪਾਂ, ਚੱਲ ਆਉਣ ਦੇ ਇੱਧਰ। ਸੋ ਇਹ ਵੀ ਗਾਂ ਫੋਰ ਸੇਲ ਹੈ, 2,20,000 ਰੇਟ ਹੈ। ਲਿਆ ਵੀਰੇ ਵਾਪਸ। ਹੁਣ ਤੁਹਾਨੂੰ ਇਸ ਸਾਈਡ ਤੋਂ ਇਹਦਾ ਹਵਾਨਾ ਦਿਖਾ ਦੂੰ। ਥਣ ਚਾਰੇ ਹੀ ਇੱਕੋ ਜਿਹੇ ਆ, ਸੋਹਣੇ ਆ। ਬਾਕੀ ਜੋ ਰੁੱਖ ਹੈ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਸਕਦੇ ਹੋ। ਜਦੋਂ ਸੂ ਪੈਂਦੀ ਹੈ, ਭਲੂਣ ਲਹਿ ਜੂਗੀ ਤੇ ਹਵਾਨਾ ਥੋੜਾ ਹੋਰ ਉੱਪਰ ਨੂੰ ਉੱਠੂਗਾ, ਕਿਉਂਕਿ ਭਲੂਣ ਨਾਲ ਥੋੜਾ ਹਵਾਨਾ ਨੀਵਾਂ ਹੋ ਜਾਂਦਾ। ਉੱਤੋਂ ਚੜਾਈ ਚੜੂਈ ਤੁਸੀਂ ਇਹਦੇ ਅਡਰ ਦੀ ਵੇਖ ਸਕਦੇ ਹੋ ਦੋਸਤੋ। ਇਹ ਤੋਂ ਇਲਾਵਾ ਇੱਕ ਹੋਰ ਵੈੜ ਇੱਧਰ ਜਿਹੜੀ ਇਹ ਗੱਭਣ ਖੜੀ ਹੈ। ਗੁਰਪ੍ਰੀਤ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਵੀਰੇ, ਚਾਰ ਦੰਦ ਆ, ਜਾਣੀ ਕਿ 25 ਕਿਲੋ ਦੁੱਧ ਨੇ ਪਹਿਲੇ ਸੂਏ ਦੇ ਦੇਣਾ ਵੀਰੇ।
ਠੀਕ ਹੈ। ਠੀਕ ਹੈ,
ਤੇ ਹਲੇ ਇਹਦੇ ਮਨ ਵੀ 20 ਦਿਨ ਮੰਨ ਕੇ ਲੈ ਲਓ, ਦਿਨ ਤਾਂ 15 ਹੀ ਰਹਿੰਦੇ ਆ।
ਠੀਕ ਹੈ। ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ 1,15,000 ਲੈਣ ਵਾਲਾ ਬਾਈ।
ਠੀਕ ਹੈ, ਤੋਰੀ ਬਾਈ, ਅੰਦਰ ਅੰਦਰ ਹੀ ਤੋਰ ਦੇ। 1,15,000, ਚਾਰ ਦੰਦ, ਪਹਿਲਾ ਸੂਆ, 25 ਕਿਲੋ ਦੁੱਧ ਬਾਈ ਨੂੰ ਆਸ ਹੈ ਇਹਦੇ ਤੋਂ ਮਿਲ ਸਕਦਾ ਹੈ। ਦੁੱਧ ਹਮੇਸ਼ਾ ਸੇਵਾ ਦਾ ਹੁੰਦਾ, ਤੁਸੀਂ 30 ਨੂੰ ਵੀ ਜਾ ਸਕਦੇ ਹੋ ਤੇ ਤੁਸੀਂ 15 ਤੇ ਵੀ ਰਹਿ ਸਕਦੇ ਹੋ। ਉਹ ਤੁਹਾਡੀ ਸਮਝ ਹੈ ਵੀ ਤੁਸੀਂ ਸੇਵਾ ਕਿੰਨੀ ਕੁ ਕਰਦੇ ਹੋ ਤੇ ਕਿੰਨਾ ਕੁ ਚੋਲੋਗੇ। ਹਵਾਨਾ ਫਿਕਸ ਰੱਖੋਗੀ, ਥਣ ਹੱਥੀਂ ਚੁਆਈ ਵਾਲੇ ਰਹਿਣਗੇ। ਸੋ ਇਹ ਵੀ ਵੈੜ ਫੋਰ ਸੇਲ, 1,15,000 ਰੇਟ ਬਾਈ ਨੇ ਰੱਖਿਆ ਇਹਦਾ। ਬੰਦ ਦੇ ਵੀਰੇ। ਚੌੜਾ ਹਵਾਨਾ ਕੱਢੂਗੀ, ਪਰ ਹਜੇ ਦਿਨ ਪਏ ਆ। ਜਿਹੜਾ ਵੀਰ ਸਾਂਭੂਗਾ ਉਹਦੀ ਸੰਭਾਲ ਦਾ ਮੁੱਲ ਇਹਨੇ ਮੋੜ ਦੇਣਾ। ਥਣ ਹੱਥੀਂ ਚੁਆਈ ਵਾਲੇ ਆ, ਪੂਰੀ ਬਿੱਥੀ ਆਸ ਹੈ ਵੀ ਪਿਛਲੇ ਥਣਾਂ ਦੀ ਆਪਸ ਵਿੱਚ ਤੇ ਅਗਲੇ ਥਣਾਂ ਦੀ ਆਪਸ ਵਿੱਚ ਇਹਨੇ ਪਾ ਜਾਣੀ ਹੈ। ਫੇਰ ਤੁਸੀਂ ਮਾੜਾ ਹਲਾਈ ਬਈ, ਹੁਣ ਤੁਸੀਂ ਹਵਾਨਾ ਦੇਖ ਲਓ। ਠੀਕ ਹੈ, ਓਕੇ ਗੁਰਪ੍ਰੀਤ। ਅੱਛਾ, ਇਹ ਜਿਹੜੀਆਂ ਵਹਿੜਾਂ ਬਾਈ,
ਇਹ ਵੀਰੇ ਮੰਨ ਇਹ ਟਰੰਪ ਦੀ ਹੈ ਵੀਰ ਮੇਰਾ, ਤੇ ਦੰਦੋਂ ਖੀਰੀ ਆ।
ਠੀਕ ਹੈ। ਦੰਦੋਂ ਖੀਰੀ ਹੈ।
ਆਪਾਂ ਉਹ ਚੈੱਕ ਵੀ ਮਾੜੇ ਕਰਾ ਦਿੰਦੇ ਆ। ਜਗਜੀਤ ਨੇੜੇ ਕਰ ਲੱਗਾ।
ਬਸ ਮੈਨੂੰ ਇੱਥੋਂ ਹੀ ਦਿਸ ਗਿਆ ਗੁਰਪ੍ਰੀਤ, ਮੈਂ ਬੋਲ ਦੇਣਾ ਬਾਈ। ਠੀਕ ਹੈ, ਕਨਫਰਮ ਖੀਰੀ ਹੈ ਦੋਸਤੋ। ਠੀਕ ਹੈ ਬਾਈ, ਓਕੇ।
ਤੇ ਇਹ ਹੀਟ 'ਚ ਵੀ ਅੱਜ ਆਈ ਵੀ ਆ।
ਕੀ ਰੇਟ ਰਹੂਗਾ ਇਹਦਾ? ਅੱਛਾ,
ਜੇ ਤਾਂ ਮੇਰੇ ਘਰੇ ਹੋਈ ਤਾਂ ਮੈਂ AI ਕਰਾ ਦੂੰਗਾ ਕੱਲ ਨੂੰ, ਜੇ ਬੇਗੀ ਤਾਂ
ਠੀਕ ਹੈ। ਅਗਲਾ ਵੀਰ ਕੱਲ ਨੂੰ AI ਕਰਵਾ ਸਕਦਾ ਹੈ ਨਾ।
ਹਾਂ
ਅੱਜ 14 ਤਰੀਕ ਨੂੰ ਇਹ ਹੀਟ 'ਚ ਹੈ, ਜਿਹੜਾ ਭਰਾ ਖਰੀਦੂ 15 ਤਰੀਕ ਨੂੰ ਇਹਦੀ AI ਕਰਵਾ ਲਿਆ।
ਹਾਂਜੀ। ਤੇ ਬੱਚੀ ਯਾਨੀ ਕਿ ਇਹ ਬਹੁਤ ਵਧੀਆ ਆ ਗਈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਗੁਰਪ੍ਰੀਤ?
ਰੇਟ ਵੀਰੇ ਇਹਦਾ ਮਨ ਵੀ 52,000 ਰੁਪਇਆ ਲੈਣਾ ਲੈਣਾ ਜੀ।
52,000।
ਹਾਂਜੀ।
ਅੱਛਾ, ਇਹ ਤੋਂ ਅੱਗੇ ਜਿਹੜੀ ਛੋਟੀ ਵੱਛੀ ਹੈ।
ਉਹ ਵੀਰੇ ਮੰਨ 18-19 ਮਹੀਨਿਆਂ ਦੀ, ਥੋੜੀ ਇਹ ਸਮੀ ਘੱਟ ਆ, ਤੇ ਇਹਦਾ ਰੇਟ ਬਾਈ 15,000।
ਠੀਕ ਹੈ, ਇਹਦਾ 15,000। ਠੀਕ ਹੈ। ਸੋ ਦੋਸਤੋ ਰੇਟ 15,000, ਥੋੜੀ ਸਮੀ ਘੱਟ ਹੈ। ਚੰਗੇ ਸੀਮਨ ਤੋਂ AI ਕਰਵਾ ਕੇ ਬੱਚੇ ਇਹ ਵੀ ਸੋਹਣੇ ਪਾਊਗੀ। ਅੰਦਰੋਂ ਜੇ ਕੋਈ ਵੱਛੀ ਚੈੱਕ ਕਰਾਉਣ ਦੀ ਲੋੜ ਲੱਗੇ ਕਰਵਾ ਸਕਦੇ ਹੋ, ਉਹ ਤੁਹਾਡੀ ਖੁਸ਼ੀ ਹੈ।
ਹਾਂ ਕਰਵਾ ਲਓ।
ਸੋ ਇਹ ਦੋਸਤੋ ਨਗ ਟੋਟਲ 6 ਸੀਗੇ ਜਿਹੜੇ ਬਾਈ ਕੋਲ ਵਿਕਰੀ ਵਾਲੇ ਸੀ, 6 ਦੇ 6 ਤੁਹਾਨੂੰ ਦਿਖਾਤੇ ਹੈ। ਬਾਕੀ ਹਿੰਮਤ ਇੱਥੇ ਆ ਕੇ ਕਰਨੀ ਪਊ। ਲਾਸਟ ਉੱਤੇ ਸੌਰੀ ਇੱਕ ਜਿਹੜੀ ਵੈੜ ਵੱਛੀ ਵਾਲੀ ਹੈ ਉਹ ਦਿਖਾਉਣ ਵਾਲੀ ਬਾਕੀ ਹੈ, 5 ਨਗ ਦਿਖਾਏ ਹੈ। ਜਿਹੜੀ ਇਹ ਬਾਈ 6 ਨੰਬਰ ਦੇ ਉੱਤੇ ਹੁਣ ਆਪਾਂ ਗਾਂ ਦਿਖਾਵਾਂਗੇ, ਇਹ ਉਤਰੀ ਤਾਂ ਹੋਣਾ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ।
ਹਾਂਜੀ ਬਾਈ। ਹਾਂਜੀ ਬਾਈ।
ਕਿੰਨਵਾਂ ਸੂਆ ਸੂਈ, ਕਿੰਨੇ ਦਿਨ ਹੋ ਗਏ?
ਵੀਰੇ ਮੰਨ ਵੀ ਤੈਨੂੰ ਸੋਨੂੰ ਵੀ ਚਲੋ ਫੋਨ ਕੀਤਾ ਸੀ ਉਹ ਬਾਈ ਨੇ, ਆਪਾਂ ਮੇਜਰ ਤੋਂ ਲਈ ਆ ਅਲਕੜਿਆਲ ਤੋਂ, ਡਾਕਟਰ ਸਾਹਿਬ ਤੋਂ।
ਡਾਕਟਰ ਸਾਹਿਬ ਮੇਜਰ। ਠੀਕ ਹੈ।
ਉਹਨੇ 40 1 27 ਦੀ ਆਪ ਦੱਸੀ ਆ, ਕਹਿੰਦਾ ਮੇਰੇ ਪੇਜ ਤੇ ਕੱਢ ਕੇ ਦੇਖ ਲਿਓ ਮੰਨ ਵੀ ਵੀਡੀਓ, ਮੇਜਰ ਡਾਕਟਰ ਪੇਜ ਉਹਦਾ ਕੋਈ ਕਰਿਆ ਵਾ ਫੇਸਬੁੱਕ ਤੇ ਡਾਊਨਲੋਡ, ਤੇ ਟਰੰਪ ਦੀ ਬੱਸੀ ਦਾ ਇਹ ਬੱਸੀ ਆ ਮਗਰ, ਇਹਦੇ ਮਗਰ ਟਰੰਪ ਦੀ।
ਹੂੰ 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 ਠੀਕ ਹੈ। ਦੁੱਧ ਹੁਣ ਕਿੰਨਾ ਹੈਗਾ?
ਦੁੱਧ ਉਹਨਾਂ ਨੇ 19 ਕਿਲੋ ਕਿਹਾ ਜੀ ਮੈਨੂੰ, ਯਾਨੀ ਕਿ 7 ਦਿਨਾਂ ਦਾ ਸੂਈ ਦੀ ਆ,
ਠੀਕ ਹੈ, ਠੀਕ ਹੈ। ਸੋ ਦੋਸਤੋ ਇਹ ਟਰੰਪ ਬੁੱਲ ਦੀ ਵੱਛੀ ਤੁਸੀਂ ਦੇਖ ਸਕਦੇ ਹੋ, ਤੇ ਇਹ ਗਾਂ ਆਪ 40116 40127 ਦੀ ਹੈ, ਤੇ ਇਹਦੇ ਥੱਲੇ ਦੁੱਧ ਇਸ ਟਾਈਮ 19 ਕਿਲੋ ਹੈ।
ਨਹੀਂ 27 ਦੀ ਹੈ ਜੀ। ਹਾਂਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਵੀਰੇ 1,05,000 ਰੁਪਇਆ।
ਠੀਕ ਹੈ। ਸੋ ਇਹ ਦੱਸੋ ਬਾਈ ਕੋਲ ਹੋਣੀ ਉਤਰੀ ਹੈ। ਤੁਹਾਨੂੰ ਇਸੇ ਤਰ੍ਹਾਂ ਦਿਖਾਣਾ, ਹਵਾਨੇ ਤੇ ਨਾੜਾਂ ਨੂੜਾਂ ਚੰਗੀਆਂ। ਖਾਸ ਗੱਲ ਹੈ ਵੀ ਇਹਦੇ ਨਾਲ ਵੱਛੀ ਵੀ ਸੋਹਣੀ ਹੈ। ਬਾਕੀ ਜਿਹੜਾ ਵੀਰ ਖਰੀਦਣਾ ਚਾਹਵੇ, ਤੁਰ ਪੁੱਤ ਤੋਰ ਦੇ, ਤੋਰ ਦੇ ਬਾਈ।
ਹਾਂ ਹਾਂ ਤੁਰ ਤੁਰ।
ਸੋ ਦੇਖ ਸਕਦੇ ਹੋ ਇਹਦਾ ਵੀ ਤੁਸੀਂ ਢਾਂਚਾ, ਦੋਨਾਂ ਸਾਈਡ ਤੋਂ ਹਵਾਨੇ ਤੇ ਨਾੜਾਂ ਚੰਗੀਆਂ। ਹਵਾਨਾ ਬੈਕ ਸਾਈਡ ਤੋਂ ਦੇਖ ਲਓ। 19 ਕਿਲੋ ਦੁੱਧ ਬਾਈ ਜੀ ਕਹਿੰਦੇ ਵੀ ਇਸ ਟਾਈਮ ਹੈਗਾ। ਵੱਛੀ ਵਾਲੀ ਇਹ ਗਾਂ 1,05,000 ਦੀ ਡਿਮਾਂਡ ਹੈ। ਮੋੜ ਲਾ ਵੀਰੇ, ਲਿਆਈ ਵਾਪਸ। ਹਜੇ ਕੁਝ ਮਿੰਟ ਪਹਿਲਾਂ ਇਹ ਜਿਹੜੀ ਪੈਕਅਪ ਗੱਡੀ ਹੁੰਦੀ ਹੈ ਉਹਦੇ ਤੋਂ ਉਤਰੀ ਹੈ। ਸੋ ਇਹ ਤਾਜੀ ਸੂਈ ਵੀ ਵੈੜ ਤੇ ਇਹਦੇ ਨਾਲ ਬੱਚਾ ਵੱਛੀ ਸਾਹਮਣੇ ਤੁਸੀਂ ਹੁਣ ਦੇਖ ਸਕਦੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।